ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਚੌਵੀ ਮਈ, ਦਿਨ ਸ਼ਨੀਵਾਰ, ਤੇ ਅੱਜ ਮੈਨੂੰ ਮੇਰੇ ਕੰਮ ਤੋਂ ਛੁੱਟੀ ਸੀ ਤੇ ਅਸੀਂ ਸੋਚਿਆ ਕਿਉਂ ਨਾ ਵੀ ਜਿਹੜੀ ਅੱਜ ਦੀ ਛੁੱਟੀ ਹੈ ਇਹਨੂੰ ਵਧੀਆ ਤਰੀਕੇ ਨਾਲ ਇੰਜੋਏ ਕੀਤਾ ਜਾਵੇ, ਕਿਉਂਕਿ ਕੰਮਾਂ ਕਾਜਾਂ ਦੇ ਵਿੱਚ ਇੱਥੇ ਅਸੀਂ ਕਾਫੀ ਬਿਜ਼ੀ ਹੁੰਦੇ ਆ ਤੇ ਇੱਕ ਅੱਧਾ ਦਿਨ ਮਿਲਦਾ ਹੈ ਜਿਹੜਾ ਅਸੀਂ ਘੁੰਮਣ ਘੁਮਾਉਣ ਨੂੰ ਜਾਂ ਆਪਦੇ ਆਪ ਨੂੰ ਇੱਕ ਅੱਧਾ ਦਿਨ ਅਸੀਂ ਅਹ, ਰੱਖਿਆ ਵੀਕ ਦੇ ਵਿੱਚ। ਸੋ ਇਸੇ ਤਹਿਤ ਅੱਜ ਅਸੀਂ ਆਏ ਹਾਂ ਜਿਹੜਾ ਕਿ ਅ, ਲੰਡਨ ਸ਼ਹਿਰ ਤੋਂ ਲਗਭਗ ਬਿਆਲੀ ਤਰਤਾਲੀ ਕੁ ਕਿਲੋਮੀਟਰ ਦੂਰ ਇਹ ਇੱਕ ਛੋਟਾ ਜਿਹਾ ਪਿੰਡ ਹੈ। ਤੇ ਇਹ ਪਿੰਡ ਇਹ ਜਿਹੜੀ ਲੇਕ ਹੈ, ਜਿਹੜੀ ਤੁਸੀਂ ਮੇਰੇ ਪਿਛਲੇ ਪਾਸੇ ਦੇਖ ਰਹੇ ਹੋ, ਇਹ ਇੱਕ ਲੇਕ ਹੈ। ਇਹ ਲੇਕ ਹੈ ਜਿਹੜਾ ਇਧਰਲੀ ਸਾਈਡ ਕੈਨੇਡਾ ਵਾਲੀ ਸਾਈਡ ਹੈ, ਇੱਧਰ ਇਹਨੂੰ ਕਿਹਾ ਜਾਂਦਾ ਹੈ ਲੇਕ ਅੰਟਾਰੀਓ। ਤੇ ਜਿਹੜੇ ਇਹਦੇ ਪਰਲੇ ਪਾਸੇ ਹੈ, ਇਹਦੇ ਪਰਲੇ ਪਾਸੇ ਬਿਲਕੁਲ ਅਮਰੀਕਾ ਹੈ। ਉਧਰ ਇਸ ਇਧਰੋਂ ਲੇਕ ਨੂੰ ਕਹਿੰਦੇ ਆ ਲੇਕ ਐਰਿਕ। ਤੇ ਇਹ ਬਹੁਤ ਸੋਹਣੀ ਜਗ੍ਹਾ ਹੈ ਤੇ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਇਹ ਬਹੁਤ ਲੇਕ ਹੈ ਜਿਹੜੀ ਬਹੁਤ ਵੱਡੀ ਹੈ, ਬਹੁਤ ਖੁੱਲੀ ਚੌੜੀ ਹੈ। ਤੇ ਇੱਥੇ ਅੱਜ ਹਵਾ ਦਾ ਫਲੋ ਜ਼ਿਆਦਾ ਹੋਣ ਕਰਕੇ ਤੇ ਇਹ ਇੱਕ ਸਮੁੰਦਰ ਵਾਂਗੂ ਇੱਥੇ ਇਹਦੀਆਂ ਲਹਿਰਾਂ ਆ ਰਹੀਆਂ। ਤੇ ਇਧਰਲੀ ਸਾਈਡ ਇਹ ਜਿਹੜੀ ਲੇਕ ਹੈ, ਇਹ ਇਧਰੋਂ ਸਟਾਰਟ ਹੋ ਕੇ ਤੇ ਇਧਰ ਟੋਰਾਂਟੋ ਲਗਭਗ ਹੈਗਾ ਇੱਥੋਂ ਦੋ ਸੌ ਢਾਈ ਸੌ ਕਿਲੋਮੀਟਰ, ਤੇ ਇਹ ਲੇਕ ਇਹ ਟੋਰਾਂਟੋ ਵਾਲੀ ਸਾਈਡ ਵੀ ਚਲੀ ਜਾਂਦੀ ਹੈ ਕਿਉਂਕਿ ਇਹ ਬਹੁਤ ਅ, ਵੱਡੀ ਲੇਕ ਹੈ। ਤੇ ਇਹ ਜਿਹੜਾ ਵਿਊ ਹੈ ਇਹ ਬਹੁਤ ਸੋਹਣਾ ਹੈਗਾ। ਤੇ ਇੱਧਰ ਇੱਕ ਅ, ਛੋਟਾ ਜਿਹਾ ਬਣਾਇਆ ਹੋਇਆ ਹੈ ਕਿ ਇੱਥੇ ਲੇਕ ਨੂੰ ਚੰਗੀ ਤਰ੍ਹਾਂ ਦੇਖਣ ਵਾਸਤੇ ਛੋਟਾ ਜਿਹਾ ਵਾਕਿੰਗ ਪੁਆਇੰਟ ਜਿਹਾ ਇਹਨਾਂ ਨੇ ਅ, ਇਸ ਜਗ੍ਹਾ ਤੇ ਬਣਾਇਆ ਹੋਇਆ ਹੈ। ਸੋ ਉੱਥੇ ਚੱਲਦੇ ਆਂ ਤੇ ਦੇਖਦੇ ਆਂ ਵੀ ਇਧਰਲੀ ਸਾਈਡ ਤੋਂ ਲੇਕ ਇਹ ਕਿੰਨਾ ਕੁ ਖੂਬਸੂਰਤ ਜਿਹੜਾ ਦ੍ਰਿਸ਼ ਹੈ ਸਾਨੂੰ ਦੇਖਣ ਨੂੰ ਮਿਲਦਾ ਹੈ। ਤੇ ਇੱਥੇ ਅਹ, ਖੜਕਾ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਲਹਿਰਾਂ ਦਾ, ਕਿਉਂਕਿ ਹਵਾ ਅੱਜ ਤੇਜ਼ ਹੋਣ ਕਰਕੇ ਲਹਿਰਾਂ ਦਾ ਇੱਥੇ ਖੜਕਾ ਬਹੁਤ ਅਹ, ਹੋਈ ਜਾਂਦਾ ਹੈਗਾ। ਤੇ ਇਹਦੇ ਪਰਲੇ ਸਾਈਡ ਕਿਉਂਕਿ ਇਹ ਵਾਕਿੰਗ ਹੋਣ ਕਰਕੇ, ਵਾਕਵੇ ਹੋਣ ਕਰਕੇ ਤੇ ਇਹਦੇ ਪਰਲੀ ਸਾਈਡ ਥੋੜਾ ਜਿਹਾ ਸ਼ਾਂਤ ਜੀ ਹੈ ਇੱਧਰ ਇਹ ਲੇਕ। ਤੇ ਆਪਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਜਿਹੜੇ ਇੱਥੇ ਜਿਹੜੇ ਲੋਕ ਹੈ, ਜਿਹੜੇ ਇਹ ਅਹ, ਪਾਸੇ ਆਸੇ ਸ਼ਹਿਰਾਂ ਤੋਂ ਜਾਂ ਪਾਸੇ ਆਸੇ ਪਿੰਡਾਂ ਤੋਂ ਹਰ ਰੋਜ਼ ਹੀ ਆਉਂਦੇ ਆ, ਕਿਉਂਕਿ ਗੋਰੇ ਤਾਂ ਬਹੁਤ ਸ਼ੌ- ਅਹ ਸ਼ੌਂਕੀ ਹੁੰਦੇ ਇਹਨਾਂ ਕੰਮਾਂ ਦੀ, ਇਹ ਬੜੇ ਸ਼ੌਕੀਨ ਹੈ। ਇੱਥੇ ਇਹ ਫਿਸ਼ਿੰਗ ਵੀ ਕਰ ਰਹੇ ਆ ਤੇ ਆਪਦੇ ਆਪ ਨੂੰ ਸਮਾਂ ਵੀ ਦੇ ਰਹੇ ਆ। ਤੇ ਇਹ ਸਾਰੇ ਬਸ ਇੱਥੇ ਬੈਠੇ ਆ ਗੋਰੇ। ਇਹ ਕਾਫੀ ਉੱਥੋਂ ਅਹ, ਜੇਕਰ ਸ਼ਾਇਦ ਦਿਖਦਾ ਹੋਵੇ ਤਾਂ ਕੈਮਰੇ 'ਚ ਕਾਫੀ ਦੂਰ ਤੱਕ ਆ, ਉਹ ਛੋਟਾ ਜਿਹਾ ਪਹਾੜ ਜਿਹੇ ਵੀ ਦਿਸਦੇ ਆ ਇੱਧਰੋਂ।
ਤੇ ਇਹ ਲੇਕ ਹੈ ਜਿਹੜੀ, ਇਹ ਥੋੜਾ ਜਿਹਾ ਪਾਣੀ ਇੱਧਰ ਮਟਮੈਲਾ ਜਿਹਾ, ਕਿਉਂਕਿ ਇਹ ਬੀਚ ਹੋਣ ਕਰਕੇ ਜਿਹੜਾ ਇੱਥੇ ਅ, ਪਾਣੀ ਮਟਮੈਲਾ ਜਿਹਾ ਦਿਖ ਰਿਹਾ। ਬਟ ਇਹਦੇ ਪਰਲੇ ਪਾਸੇ ਮੇਰੇ ਖਿਆਲ ਦੇ ਵਿੱਚ ਕੈਮਰੇ ਦੇ ਵਿੱਚ ਪਤਾ ਨਹੀਂ ਦਿਖ ਰਿਹਾ ਜਾਂ ਨਹੀਂ, ਇਹ ਪਾਣੀ ਪਰਲੇ ਪਾਸੇ ਬਹੁਤ ਸਾਫ਼ ਹੈ ਇਹਦਾ ਤੇ ਥੋੜੇ ਥੋੜਾ ਨੀਲੀ ਜਿਹੀ ਭਾਂਤ ਵੀ ਪਾਣੀ ਦੀ ਅ, ਦਿਖ ਰਹੀ ਹੈ। ਤੇ ਇਹ ਜਿਹੜਾ ਦ੍ਰਿਸ਼ ਹੈ, ਇਹ ਬਹੁਤ ਸੋਹਣਾ ਹੈ ਇੱਥੇ ਆ ਕੇ ਦੇਖਿਆ ਤਾਂ। ਇਹ ਆਪਾਂ ਦੇਖ ਹੀ ਸਕਦੇ ਹਾਂ, ਇਹ ਇੱਥੇ ਫਿਸ਼ਿੰਗ ਕਰ ਰਹੇ ਆ ਇੱਧਰਲੀ ਸਾਈਡ ਤੋਂ। ਆ ਇੱਥੇ ਇਹਨਾਂ ਨੇ ਪੁਆਇੰਟ ਬਣਾਇਆ ਹੋਇਆ ਵੀ ਮੇਰੇ ਖਿਆਲ ਦੇ ਵਿੱਚ ਇਧਰੋਂ ਅੱਗੇ ਨਹੀਂ ਕੋਈ ਜਾ ਸਕਦਾ। ਤੇ ਬਹੁਤ ਸੋਹਣਾ ਇਸ ਜਗ੍ਹਾ ਤੇ ਵਿਊ ਹੈਗਾ, ਬਹੁਤ ਸੋਹਣਾ ਦਿਖ ਰਿਹਾ ਹੈਗਾ। ਸੋ ਹੁਣ ਅ, ਲਗਭਗ ਵੀ ਸ਼ਾਮ ਦੇ ਸਾਡੇ ਕੋਲੇ ਟਾਈਮ ਹੋ ਚੁੱਕਿਆ ਹੈਗਾ, ਸਵਾ ਕੁ ਛੇ ਹੋ ਗਏ ਤੇ ਲੋਕ ਇੱਥੇ ਵੇਟ ਕਰ ਰਹੇ ਆ। ਇਹਦੇ ਸਪੈਸ਼ਲੀ ਇੱਥੇ ਜਿਹੜਾ ਸਨਸੈਟ ਲਈ ਇਹ ਜਗ੍ਹਾ ਕਾਫੀ ਮਸ਼ਹੂਰ ਹੈ ਤੇ ਲੋਕ ਆਉਂਦੇ ਆ ਇੱਥੇ ਡੁੱਬਦਾ ਹੋਇਆ ਸੂਰਜ ਦੇਖਣ ਵਾਸਤੇ, ਤੇ ਕਿਉਂਕਿ ਸਮੁੰਦਰ, ਖੁੱਲੇ ਸਮੁੰਦਰ ਦੇ ਵਿੱਚ ਇਹ ਜ਼ਿਆਦਾ ਅ, ਸੋਹਣਾ ਦਿਖਦਾ, ਇਸੇ ਕਰਕੇ ਇੱਥੇ ਲੋਕ ਸਪੈਸ਼ਲੀ ਸ਼ਾਮ ਨੂੰ ਅ, ਵੱਧ ਆਉਂਦੇ। ਜਦੋਂ ਅਸੀਂ ਆਏ ਸੀ ਉਦੋਂ ਕੋਈ ਕੋਈ ਟਾਵਾਂ ਟੱਲੇ ਜੇ ਇੱਥੇ ਅ, ਬੈਠੇ ਸੀ ਲੋਕ, ਬਟ ਹੁਣ ਹੌਲੀ ਹੌਲੀ ਇੱਥੇ ਇਕੱਠ ਜਿਹਾ ਹੁੰਦਾ ਜਾ ਰਿਹਾ ਕਿਉਂਕਿ ਲੋਕ ਇੱਥੇ ਸਪੈਸ਼ਲੀ ਸਨਸੈਟ ਦੇਖਣ ਆ ਰਹੇ ਆ। ਸੋ ਆਪਾਂ ਦੇਖ ਹੀ ਸਕਦੇ ਹਾਂ ਵੀਡੀਓ ਦੇ ਵਿੱਚ ਵੀ ਇਹ ਜਗ੍ਹਾ ਬਹੁਤ ਸੋਹਣੀ ਹੈ। ਸੋ ਅ, ਹੁਣ ਅਸੀਂ ਇੱਥੋਂ ਜਾ ਰਹੇ ਹਾਂ ਕਿਉਂਕਿ ਸਾਡੀ ਕੋਸ਼ਿਸ਼ ਹੈ ਵੀ ਅ, ਅੱਜ ਇੱਕ ਦੋ ਜਗ੍ਹਾ ਤੇ ਹੋਰ ਅ, ਇੱਕ ਦੋ ਜਗ੍ਹਾ ਨੂੰ ਐਕਸਪਲੋਰ ਕੀਤਾ ਜਾਵੇ। ਤੇ ਹੁਣ ਇਹ ਵਲੌਗ ਮੈਂ ਹੁਣ ਇੱਥੇ ਹੀ ਇਹ ਵੀਡੀਓ ਰੋਕ ਰਿਹਾ ਤਾਂ ਕਿ ਅਸੀਂ ਕਿਸੇ ਹੋਰ ਜਗ੍ਹਾ ਦੇ ਉੱਪਰ ਵੀ ਜਾਣਾ ਹੈ। ਤੇ ਉਮੀਦ ਕਰਦੇ ਹਾਂ ਵੀ ਅ, ਨਵਾਂ ਵਲੌਗ ਹੈ ਜਿਹੜਾ ਮੈਂ ਉਸ ਨਵੀਂ ਜਗ੍ਹਾ ਦੇ ਉੱਪਰ ਜਾ ਕੇ ਬਣਾ ਰਿਹਾ। ਤੁਸੀਂ ਸਾਰੇ ਦੱਸਿਓ ਕਮੈਂਟਾਂ ਦੇ ਵਿੱਚ ਕਿ ਤੁਹਾਨੂੰ ਇਹ ਵੀਡੀਓ, ਇਹ ਮਤਲਬ ਜਿਹੜੀ ਲੇਕ ਹੈ, ਇਹ ਤੁਹਾਨੂੰ ਕਿਵੇਂ ਲੱਗੀ।